ਫਰੀਦਕੋਟ ਜ਼ਿਲ੍ਹੇ ਦੇ ਜੈਤੋ ਵਿੱਚ CIA ਸਟਾਫ਼ ਜੈਤੋ ਦੀ ਪੁਲਿਸ ਪਾਰਟੀ ਵੱਲੋਂ ਪਿੰਡ ਚੰਦਭਾਨ ਡਰੇਨ ਨਜ਼ਦੀਕ ਨਾਕਾ ਲਾਇਆ ਹੋਇਆ ਸੀ। ਇਸ ਮੌਕੇ ਬਠਿੰਡਾ ਵੱਲੋਂ ਕਾਲੇ ਰੰਗ ਦੀ ਸਕਾਰਪੀਓ ਆਉਂਦੀ ਨੂੰ ਪੁਲਿਸ ਪਾਰਟੀ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ, ਤਾਂ ਸਕਾਰਪੀਓ ਸਵਾਰ ਨੌਜਵਾਨਾਂ ਵੱਲੋਂ ਪੁਲਿਸ ਪਾਰਟੀ ਤੇ ਗੋਲੀ ਚਲਾ ਦਿੱਤੀ। ਗੋਲੀ ਦਾ ਬੈਰੀਕੇਡ ਤੇ ਲੱਗਣ ਨਾਲ ਪੁਲਿਸ ਪਾਰਟੀ ਦਾ ਬਚਾਅ ਹੋ ਗਿਆ। ਇਸ ਮੌਕੇ ਪੁਲਿਸ ਪਾਰਟੀ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ, ਜੋ ਸਕਾਰਪੀਓ ਦੇ ਪਿਛਲੇ ਟਾਇਰ ਤੇ ਲੱਗੀ ਅਤੇ ਗੱਡੀ ਸੜਕ ਤੋਂ ਥੱਲੇ ਉਤਰ ਗਈ। ਜਦੋਂ ਭੱਜ ਰਹੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਪਿੱਛਾ ਕਰਕੇ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਇੱਕ ਬਦਮਾਸ਼ ਨੇ ਪੁਲਿਸ ਤੇ ਗੋਲੀ ਚਲਾ ਦਿੱਤੀ। ਜਵਾਬੀ ਮੁੱਠਭੇੜ ਵਿੱਚ ਗੋਲੀ ਸੁਖਵਿੰਦਰ ਸਿੰਘ ਉਰਫ ਗਗਨੀ ਦੇ ਲੱਤ ਵਿੱਚ ਲੱਗੀ। ਇਸ ਉਪਰੰਤ ਪੁਲਿਸ ਵੱਲੋਂ ਉਸ ਨੂੰ ਵੀ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਗਗਨੀ ਅਤੇ ਲਖਵਿੰਦਰ ਸਿੰਘ ਉਰਫ ਲੱਖੂ ਵਜੋਂ ਕੀਤੀ ਗਈ। ਮੁੱਠਭੇੜ ਪਿੱਛੋਂ ਬਦਮਾਸ਼ਾਂ ਕੋਲੋਂ 32 ਬੋਰ ਦਾ ਇੱਕ ਪਿਸਟਲ ਅਤੇ ਦੋ ਜਿੰਦਾ ਕਾਰਤੂਸ ਬਰਾਮਦ ਕੀਤੇ ਗਏ। ਇਸ ਮੌਕੇ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਨੇ ਕਿਹਾ ਕਿ ਅੱਜ ਦਿਨ ਚੜ੍ਹਦੇ ਹੀ ਫਰੀਦਕੋਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹੱਥ ਲੱਗੀ ਹੈ। ਉਹਨਾਂ ਕਿਹਾ ਕਿ ਲਾਰੇਸ਼ ਬਿਸ਼ਨੋਈ ਅਤੇ ਜੱਗੂ ਭਗਵਾਨਪੁਰੀਆ ਗੈਂਗ ਦੇ ਦੋ ਬਦਮਾਸ਼ਾਂ ਨੂੰ ਮੁੱਠਭੇੜ ਪਿੱਛੋਂ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੀ ਪਹਿਚਾਣ ਸੁਖਵਿੰਦਰ ਸਿੰਘ ਉਰਫ ਗਗਨੀ ਅਤੇ ਲਖਵਿੰਦਰ ਸਿੰਘ ਉਰਫ ਲੱਖੂ ਵਜੋਂ ਕੀਤੀ ਗਈ। ਮੁੱਠਭੇੜ ਪਿੱਛੋਂ ਬਦਮਾਸ਼ਾਂ ਕੋਲੋਂ ਇੱਕ 32 ਬੋਰ ਦਾ ਪਿਸਟਲ ਅਤੇ ਦੋ ਜਿੰਦਾ ਕਾਰਤੂਸ ਵੀ ਬਰਾਮਦ ਕੀਤੇ ਗਏ ਹਨ।
ਸਾਡੀ ਜਿਹੜੀ ਹੈਗੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮੁਹਿੰਮ ਚੱਲਦੀ ਪਈ ਹੈ। ਕੋਈ ਵੀ ਮਾੜਾ ਅਨਸਰ, ਕੋਈ ਵੀ ਨਸ਼ਾ ਵੇਚਣ ਵਾਲਾ ਅਨਸਰ ਜਾਂ ਜਿਹੜੇ ਗੈਂਗਸਟਰਸ ਆਪਣੇ ਆਪ ਨੂੰ ਕਹਿੰਦੇ ਆ, ਜਿਹੜੇ ਮਾੜੇ ਬੰਦੇ ਹੁੰਦੇ ਆ, ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਐਕਸ਼ਨ ਫਰੀਦਕੋਟ ਪੁਲਿਸ ਨੇ ਪਿਛਲੇ 4-5 ਮਹੀਨਾ ਤੋਂ ਚਲਾਇਆ ਹੋਇਆ ਹੈ ਔਰ ਉਹਦੀ ਲੜੀ ਦੇ ਤਹਿਤ ਹੀ ਅੱਜ ਸਵੇਰੇ ਜੋ ਹੈ ਤੜਕਸਾਰ ਸਾਡੀ CIA ਜੈਤੋ ਦੀ ਜਿਹੜੀ ਟੀਮ ਹੈ, ਉਹਨੂੰ ਇਨਪੁਟ ਸੀਗੀਆਂ, ਤੋ ਉਹਨਾਂ ਨੇ ਇੱਥੇ ਜਿਹੜਾ ਜੈਤੋ ਡਰੇਨ ਕੋਲ ਹੈ, ਇੱਥੇ ਇਹਨਾਂ ਨੇ ਨਾਕਾ ਲਗਾਇਆ ਔਰ ਇੱਕ ਕਾਲੇ ਰੰਗ ਦੀ ਬਲੈਕ ਸਕਾਰਪੀਓ ਗੱਡੀ ਇਹਨਾਂ ਨੂੰ ਆਂਦੇ ਹੋਏ ਦਿਖੀ, ਤੇ ਫਿਰ ਇਹਨਾਂ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ। ਥੈਂਕਫੁਲੀ ਉਹ ਜਿਹੜਾ ਇੱਕ ਫਾਇਰ ਹੈ, ਉਹ ਸਾਡੇ ਮੁਲਾਜ਼ਮ ਦਾ ਬਚਾਅ ਰਹਿ ਗਿਆ, ਲੇਕਿਨ ਉਹ ਬੈਰੀਕੇਡ ਤੇ ਲੱਗਿਆ। ਸੋ ਜਦੋਂ ਇਹਨਾਂ ਨੂੰ ਵਾਪਸ ਕਿਹਾ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ, ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ 'ਚ ਫਾਇਰ ਕੀਤੇ, ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸਕੀ ਵਜ੍ਹਾ ਸੇ ਇਹ ਗੱਡੀ ਜਿਹੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜਿਹੜੇ ਹੈਗੇ ਉਹਨਾਂ ਨੇ ਭੱਜਣ ਦੀ ਫਿਰਾਕ ਕੀਤੀ। ਇਹ 'ਚ ਦੋ ਬੰਦੇ ਸੀ, ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤਾਂ ਫਿਰ ਪੁਲਿਸ ਪਾਰਟੀ ਨੂੰ ਇੱਥੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਤ 'ਚ ਗੋਲੀ ਲੱਗੀ ਹੈ। ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਜੱਗੂ ਭਗਵਾਨਪੁਰੀਆ ਔਰ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦੇ ਨੇ ਔਰ ਇਹ ਪੁਰਾਣੇ ਟਾਈਮ ਮੇ ਵੀ ਇੱਥੇ ਕਾਫੀ ਇਹਨਾਂ ਤੇ ਚਾਰ ਪਰਚੇ ਨੇ। ਇਹਨਾਂ ਦੀ ਡਿਟੇਲਸ ਨੇ, ਸੁਖਵਿੰਦਰ ਸਿੰਘ ਉਰਫ ਗਗਨ, ਗਗਨੀ ਦੇ ਨਾਮ ਸੇ ਇੱਥੇ ਇਹ ਬਦਨਾਮ ਸੀ ਔਰ ਦੂਜਾ ਜਿਹੜਾ ਹੈਗਾ ਬੰਦਾ, ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲੱਖੂ। ਇਹ ਦੋਨੋਂ ਹੀ ਅੰਬੇਦਕਰ ਨਗਰ ਜੈਤੋ ਦੇ ਰਹਿਣ ਵਾਲੇ ਨੇ ਔਰ ਜਿਹੜੇ ਚਾਰ ਪਰਚੇ ਗਗਨੀ ਤੇ ਨੇ, ਉਹ ਆਰਮਸ ਐਕਟ ਦੇ ਪਰਚੇ ਨੇ ਔਰ NDPS ਦੇ ਪਰਚੇ ਨੇ। ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕਿ ਇਹ ਜੈਤੋ ਇਲਾਕੇ 'ਚ, ਜੈਤੋ ਚੁੰਗੀ ਇਲਾਕੇ 'ਚ ਵੱਡੀ ਮਾਤਰਾ 'ਚ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ, ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ 'ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ, ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ। ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ, ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ, ਉਹਦੀ ਲੜੀ 'ਚ ਹੀ ਇਹ ਇੱਕ ਅੱਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ। ਔਰ ਇਹ 'ਚ I would like to specially commend our SPD ਔਰ ਡੀਐਸਪੀ ਜੈਤੋ ਔਰ CIA ਜੈਤੋ ਔਰ SHO ਜੈਤੋ ਦੀ ਜਿਹੜੀ ਟੀਮਾਂ ਹੈਗੀ, ਉਹਨਾਂ ਨੇ ਜਿਹੜਾ ਇੱਕ ਸਵਿਫਟ ਰਿਸਪੌਂਸ ਕੀਤਾ, ਉਹਦੀ ਵਜ੍ਹਾ ਸੇ ਹੀ ਅੱਜ ਇੱਕ ਇਲਾਕੇ 'ਚ ਇੱਕ ਬਹੁਤ ਚੰਗਾ ਇੱਕ ਮੈਸੇਜ ਜਾਊਗਾ, ਜਦੋਂ ਆਮ ਪਬਲਿਕ ਨੂੰ ਇਹ ਪਤਾ ਚੱਲੂਗਾ ਕਿ ਜਿਹੜੇ ਵੱਡੇ ਮਗਰਮੱਛ ਜਿਹਨੂੰ ਕਹਿੰਦੇ ਆ, ਉਹਨਾਂ ਨੂੰ ਵੀ ਅਸੀਂ ਫੜ ਕੇ ਔਰ ਬਹੁਤ ਹੀ ਇੱਕ ਸਟ੍ਰਿਕਟ ਐਕਸ਼ਨ ਕੇ ਸਾਥ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕੇ ਸਾਥ ਅਸੀਂ ਜੇਲ੍ਹ 'ਚ ਭੇਜਾਂਗੇ ਜੀ। ਬਰਾਮਦਗੀ, ਇਹਦੇ ਕੋਲ ਇੱਕ 32 ਬੋਰ ਵੈਪਨ ਬਰਾਮਦ ਹੋਇਆ ਹੈ ਔਰ ਦੋ ਰਾਉਂਡਸ।